ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੋ ਰਿਹਾ, ਉਦਮ ਆਇਆ ਹੁਣੇ ਹੁਣੇ ਸਕੂਲ ਤੋਂ, ਮਤਲਬ ਕਿ ਸਾਢੇ ਤਿੰਨ ਹੋ ਗਏ ਨੇ। ਤੇ ਪੇਂਟ ਦੇਖੋ ਵੀ ਆਪਣੇ ਹੋ ਚੱਲਿਆ ਬਸ, ਇੱਧਰ ਮੋਰੀਆਂ ਦਰਵਾਜ਼ਿਆਂ ਨੂੰ ਹੋ ਗਿਆ। ਐਨਾ ਗਿੱਲਾ ਕਿਉਂ ਕਰਿਆ? ਉਹ ਬੰਦ ਕਰ ਦੋ ਉਸਨੂੰ।
ਨਿਕਲ ਰਿਹਾ ਪਾਣੀ।
ਹੋਰ
ਕੱਲ ਤੱਕ ਕੱਲ ਤੱਕ ਝਾੜੂ ਮਾਰ ਦੇ ਲਾਲੀ, ਇੱਧਰੋਂ ਕਰਦੇ ਹੋਰ।
ਪਾਪਾ ਬੰਦ ਕਰੀ ਪਾਣੀ।
ਦੱਸ ਹੁਣੇ ਪਾਪਾ ਜੀ ਹੁਣ ਬੰਦ ਕਰ ਦੋ ਹੋ ਜੇ ਪਾਣੀ, ਬਾਅਦ ਵਿੱਚ ਫਿਰ ਧੋਉਂਗੇ ਇਸ ਨੂੰ ਉਰੇ ਕੱਲ ਨੂੰ ਸਮਾਰ ਕੇ।
ਬੰਦ ਕਰ ਦੇ, ਬਾਅਦ ਮੈਂ ਕੱਢ ਦਾਂਗਾ। ਮੈਂ ਟੈਂਕੀ ਉਤਾਰ ਦਿੰਦਾ।
ਉਹਦੇ ਉੱਥੇ ਉਹ ਨਿਕਲ ਗਿਆ ਰੇਤਾ ਵਿੱਚ ਤੇ ਸਾਰਾ।
ਟਾਂਕੀ ਤਾਰ ਦੇਣੀ ਹੈ ਕੱਲ ਨੂੰ।
ਹਾਂ ਫਿਰ ਧੋ ਦੂੰਗੇ ਨਾ ਉੱਤੇ ਸਮਾਰ ਕੇ।
ਟਰਾਲੀ
ਸਾਰਾ ਵਿਹੜਾ ਗਿੱਲਾ ਕਰਕੇ ਰੱਖਦੇ ਆ।
ਟਰਾਲੀ ਤਾਰ ਤਾਰ ਕੇ ਲੱਕੜੀ ਲੋਡ ਕਰਕੇ ਕੱਲ ਨੂੰ ਦੁਪਹਿਰ ਬਾਅਦ ਚਲਾ ਦਿਆਂਗੇ।
ਆ ਰਹਿੰਦੀ ਹੈ ਪੱਟੀ ਹਜੇ, ਉਹ ਉੱਪਰਲੀ ਪੱਟੀ ਤੇ ਹੋ ਗਿਆ। ਇਹ ਉਰੇ ਫਿਰ ਵਿੱਚ ਵਾਲੀ ਪੱਟੀ ਮੈਂ ਚਿੱਟਾ ਕਰਾਂਗੇ
ਕਿਹੜੀ?
ਜਿੱਥੇ ਲਾਈਟ ਪਿੰਕ ਕਰਿਆ ਵਾ ਤਾ।
ਉਹ ਚਿੱਟਾ ਹੋ ਜਾਏਗਾ।
ਹਾਂ ਉੱਥੇ ਹੁਣ ਚਿੱਟਾ ਹੋਏਗਾ ਲਾਈਟ ਪਿੰਕ ਕੀ ਜਗ੍ਹਾ ਹਨਾ,
ਇਹ ਲਾਲੀ ਲੱਗਦੀ ਨੇ ਤੇ
ਨੀਚੇ ਰੈੱਡ ਹੋ ਜਾਏਗਾ, ਉੱਪਰ ਰੈੱਡ ਹੋ ਜਾਏਗਾ। ਉਹ ਮੁੰਡੇ ਕਿੱਥੇ ਗਏ ਦੋ?
ਉੱਪਰੇ ਲਾ ਦੇ।
ਅੱਛਾ
ਹੋਣੇ ਕਿਤੇ ਗਿਆ ਪਤਾ।
ਉਹ ਤੇ ਨੇੜੇ ਲਾ ਦੋ ਨੂੰ ਟਰਾਲੀ ਨੂੰ ਉਹ ਕਰਕੇ।
ਕੱਲ ਨੂੰ ਜੋ ਟਾਂਕੀ ਖਾਲੀ ਕਰਕੇ ਨਾ ਪੂਰੇ ਨੂੰ ਹੋਰ ਅੱਗੇ ਕਰ ਲੈ, ਉਹ ਗੇਟ ਕੇ ਅੱਗੇ ਸਾਰਾ ਲਾਲੀ, ਕਿਆ ਫਾਇਦਾ ਪਾਣੀ ਲੋਡ ਇੰਨੀ ਮਿਹਨਤ ਕਰਕੇ ਟਰਾਲੀ ਹੋਰ ਅੱਗੇ ਕਰਕੇ ਖਾਲੀ ਤਾਂ ਕਰ ਲਿਓ, ਗੇਟ ਕੇ ਅੱਗੇ ਵੀ ਕਰਦੇ ਤੂੰ।
ਮੈਟ ਮੈਟ ਦੇ ਪੂਰਾ ਭਰਿਆ
ਪਾਪਾ ਜੀ ਹਜੇ ਨਹੀਂ ਕਰਨੀ ਹੈਗੀ ਉਹ ਸਾਰੀ ਮਿੱਟੀ ਕੱਲ ਨੂੰ ਉਤਾਰ ਦੂੰਗੇ, ਇੱਕ ਦਿਨ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਹੈਗਾ।
ਨਹੀਂ, ਟਾਂਕੀ ਤਾਰਨੀ ਨਹੀਂ, ਫਿਰ ਉੱਥੇ ਉਹ ਕਰਾਣਾ ਰੰਗ।
ਹਾਂ ਬਸ ਟਰਾਲੀ ਪਿੱਛੇ ਲਾ ਦੇਣੀ, ਐਂ ਕਰ ਦੋ ਟਰਾਲੀ ਪਿੱਛੇ ਵਿੱਚ ਉਗੇ।
ਬਸ ਛੱਡ ਦੇ, ਜਾ ਰਹੇ ਹੈ।
ਨਾ ਨਾ ਜਾ ਥੋੜੀ ਦੇਰ।
ਨਿਬੇੜ ਦੇਂਗੇ ਅੱਜ।
ਉਹ ਮੈਟ ਤੇ ਭਰਨ ਵਾਲਾ ਰਹਿ ਗਿਆ ਥੋੜਾ ਜਿਹਾ ਬਾਕੀ ਹੋ ਐ ਸਾਹਮਣੇ।
ਕਿਹੜਾ?
ਉਹ ਸ਼ੀਸ਼ੇ ਤੇ ਸਾਫ਼ ਕਰ ਦੇਣ ਦੇ ਵੀਰ ਜੀ ਉੱਪਰ ਦੇ ਨਾਲੇ।
ਇਹ ਇਹ ਪੱਟੀ ਕਿਹੜਾ?
ਹਾਂ ਪੱਟੇ ਐ ਰਹਿ ਗਏ, ਉੱਪਰ ਵਾਲਾ ਰਹਿ
ਅੱਛਾ,
ਉਹ ਪੇਚਕਸ ਬੜਾ ਕਿੱਥੇ ਹੈ?
ਗਿਆ ਦੋ ਪੱਟੇ।
ਉੱਪਰ ਰਹਿ ਗਏ, ਪੌੜੀਆਂ ਰਹਿ ਗਈਆਂ ਹਜੇ।
ਹਾਂ ਬਸ ਐ ਰਹਿ ਗਏ।
ਅੱਜ ਨਿਬੇੜਦੇ ਆ।
ਹਾਂ ਆਈ ਕੇ ਵਿੱਚ ਮਾਰਨਾ ਹਜੇ।
ਸਿਲਵਰ ਭਰਨਾ ਨੇ, ਸਿਲਵਰ ਲੱਗੇ ਭਰਨਾ।
ਚਲੋ ਅੱਜ ਨਹੀਂ ਨਿਬੜੇਗਾ, ਕੱਲ ਨਿਬੜ ਜਾਏਗਾ।
ਅੱਛਾ, ਸਿਲਵਰ ਕਿੱਥੇ ਭਰੇਂਗੇ?
ਉਹ ਵਿੱਚ
ਐ ਡਿਜ਼ਾਈਨ ਚ ਬਣਾਣੇ ਇਹਦੇ
ਹਾਂ, ਅੱਛਾ, ਫੁੱਲਾਂ
ਫੁੱਲ, ਪੌੜੀਆਂ ਦੇ ਵਿੱਚ ਫੁੱਲ, ਉਹ ਗੇਟ ਕੇ ਪਿੱਛੇ ਜਿਹੜੇ ਫੁੱਲ।
ਇੱਧਰ ਤੇ ਉਹ ਗੇਟ ਵਾਲੇ
ਜੇ ਰੰਗ ਬਚ ਗਿਆ ਨਾ ਮੇਰੇ ਕੋਲ ਮਸ਼ੀਨ ਉਹ ਹੈ, ਮਸ਼ੀਨ ਸੰਦ ਬਹੁਤ ਹੈ, ਉਹਨਾਂ ਮੈਂ ਮਾਰ ਲਾਂਗਾ। ਰੰਗ ਤਾਂ ਖੇਤਾਂ 'ਮਾ ਪਈਆਂ ਦੋ ਤਿੰਨ ਲਿਆ ਮੈਂ ਚੱਕ ਕੇ ਉੱਥੇ ਦੇ ਦੀ। ਇਹਨਾਂ ਨੂੰ ਧੋ ਤੂਗਾ ਖੜਾ ਕੇ ਨਾ, ਬਾ ਖੇਤਾਂ ਵਾਲੀ ਲਿਆਵਾਂਗੇ ਚੱਕ ਕੇ।
ਲੈ ਭਰਾ ਮੈਂ ਨਹੀਂ ਭਰਾ ਮੈਂ ਲੈ ਗੇਟ ਵਾਲਾ ਭਰਾ ਹੈ ਤੂੰ ਮੈਂ ਭਰੇਗਾ
ਮੈਂ ਮੈਟ ਭਰਨਾ ਬਾਈ, ਮੈਟ। ਨਾ, ਮੈਂ ਉੱਪਰ ਸਟੈਪ ਕਰਨਾ ਹੀ ਉਹ ਟਰੈਲੀ ਲਾ ਕੇ
ਬੈਠ ਕੋ ਭਰੇਗਾ
ਕਰ ਦੋ ਟਰਾਲੀ ਪਿੱਛੇ।
ਨਹੀਂ ਕਰਨਾ ਖਾਲੀ ਮੈਂ ਨਹੀਂ ਕਰਨਾ।
ਸਟੈਪ ਕਰਨਾ ਪੰਜ ਮਿੰਟ ਦਾ ਕੰਮ ਹੈ।
ਕਰਦਾ ਕੋਈ
ਪੰਜ ਕਿਲੋ ਸਟੈਪ
ਉਹ ਤਾਂ ਪੰਜ ਮਿੰਟ ਦਾ ਕੰਮ, ਟਰਾਲੀ ਲਾ ਕਰਨੀ ਪਿੱਛੇ, ਉਹ ਸਾਹਮਣੇ ਦੇਖ ਉੱਪਰ।
ਇਹ ਇਸੀ ਮੈਂ ਕੱਪੜਾ ਪਾਇਆ ਹੋਇਆ ਤਾਂ।
ਪੌੜੀ ਕੱਢਾਂਗਾ ਮੈਂ ਕਰ।
ਉਹ ਉਹ ਉਹਨੇ ਹੀ ਰੱਖ ਦਿਆ ਕੱਪੜਾ। ਵੀਰ ਜੀ, ਤੁਸੀਂ ਪਾਇਆ ਨਹੀਂ ਸੀ ਪਰ ਕੱਪੜਾ?
ਨਹੀਂ, ਉਹ ਖਰਾਬ ਨਹੀਂ ਹੋਇਆ।
ਨਹੀਂ, ਅਸੀਂ ਉੱਪਰ ਪਾਉਣ ਨੂੰ ਕਹਿ ਮੈਂ ਕੱਪੜਾ।
ਪਾਣਾ?
ਹਾਂ, ਉਹ ਉਹਦਾ ਹੀ ਹੈ।
ਪਾ ਦਾਂਗੇ, ਪਾ ਦਿੰਦੇ।
ਅੱਛਾ, ਉਹ ਰੱਖਦੇ ਵੀ ਕਿਤੇ ਖਰਾਬ ਹੋਣੇ ਹੈ।
ਗੈਲ ਮਿਲੇ ਦਾ।
ਨਾ, ਮੈਂ ਬਾਅਦ ਵਿੱਚ ਲੈਦਾ, ਅੰਦਰ ਤਾਂ ਪਾਇਆ। ਲਾਓ ਟਰਾਲੀ ਪਿੱਛੇ।
ਉਹ ਕਰੇ।
ਪੌੜੀ ਕਰੋ ਸਾਈਡ ਕੇ ਵਿੱਚ, ਉਹ ਟੱਪ ਕਰੋ ਸਾਈਡ ਕੇ ਵਿੱਚ, ਨੇੜੇ ਕਰਕੇ ਲਵਾ ਲਓ ਜਮਾ ਕੰਧ ਕੇ। ਸਾਰੇ ਗਿੱਲਾ ਹੀ ਗਿੱਲਾ ਕਰਕੇ ਰੱਖ ਦਿਓ। ਪਿੱਛੇ ਟਰੈਕਟਰ ਹੈ।
ਦੇਖ ਤਾਂ।
ਉਹ ਰਹਿ ਗਿਆ ਬਸ ਉੱਥੇ।
ਪੌੜੀ ਪਿੱਛੇ ਕਰ ਦੋ ਹੋਰ।
ਥੋੜੀ ਪਿੱਛੇ।
ਹਾਂਜੀ।
ਟਰੈਕ
ਟਰਾਲੀ ਕੇ ਵਿੱਚ ਪੌੜੀ ਤੀ ਲੈਣ।
ਇਹ ਮੁੰਡਾ ਫੜੇਗਾ।
ਇੱਕ ਜਣਾ ਫੜ ਕੇ ਖੜੇਗਾ ਫਿਰ, ਤਾਂ ਹੀ ਚੜੇਗੀ ਉੱਪਰ। ਦੇ ਥੋੜਾ ਜਿਹਾ ਕਰੀ। ਬਸ ਬਸ ਬਸ। ਆ ਇੱਧਰ ਤਾਂ ਵੱਜ ਗਿਆ ਡਬਲ ਫੁੱਟ, ਉੱਪਰ ਰਹਿ ਗਿਆ।
ਪਿੱਛੇ ਨਹੀਂ ਹੈ।
ਸੀਟੀ ਵੱਜ ਗਈ।
ਇਹ ਪਿਆ।
ਕਿਆ ਚੀਜ਼ ਆ?
ਪੇਚਕਸ। ਹਾਂ, ਦੇ ਯਾਰ ਮਾੜਾ ਜਿਹਾ ਉਹ ਆ ਪੱਤੇ।
ਉਦੋਂ ਮੈਂ ਕਿੰਨੇ ਵਜੇ ਜਾਣਾ? ਜਾਣਾ ਨਹੀਂ?
ਬੂਟ ਲੈਣ ਜਾਣੇ ਆ ਬਸ।
ਉਹ ਛੁੱਟੀ ਹੈ?
ਉਹ ਛੁੱਟੀ ਹੈ।
ਕੱਲ੍ਹ ਨੂੰ ਜਾਣਾ।
ਉਹ ਕੱਲ ਨੂੰ ਫਿਰ ਟਾਈਮ ਜ਼ਿਆਦਾ ਹੋ ਜਾਣਾ, ਫਿਰ ਹਨੇਰਾ ਹੋ ਜਾਣਾ।
ਫਿਰ ਤੇ ਜਾ, ਫਿਰ ਜਾ ਤੂੰ।
ਪਹਿਲਾਂ ਪੈਸੇ ਦੋ, ਤਾਂ ਹੀ ਜਾਏਂਗੇ।
ਯਾਰ, ਮੈਂ ਨੀ ਜਾਂਦਾ।
ਪੈਸੇ ਦੋ, ਅਸੀਂ ਜੁੱਤੀਆਂ ਲਿਆਈਏ। ਆ ਕੀ ਗੱਲ ਹੋਈ? ਦੱਸੀ, ਕੀ ਗੱਲ ਹੋਈ ਆ?
ਕੋਈ ਪੈਸਾ ਪੂਸਾ ਨਹੀਂ ਹੈ।
ਉਵੇਂ ਨਹੀਂ ਹੈ ਪੈਸੇ ਪੂਸੇ, ਪੈਸੇ ਤਾਂ ਲੈਣੇ ਹੋਏ ਹਨ।
ਦੇਖਦਾ ਹੋਰ ਕਰਨੀ ਅੱਗੇ ਵਿੱਚ।
ਠੀਕ ਨਾ, ਬਸ ਬਹੁਤ ਹੈ।
ਪਿੱਛੇ ਟਰੈਕਟਰ ਹੈ ਹੁਣ।
ਬਸ ਟਰੈਕਟਰ ਪਿੱਛੇ ਲੱਗ ਗਿਆ।
ਫਿਰ ਟਰੈਕਟਰ ਪਿੱਛੇ ਕਰ ਹੋਊਗਾ।
ਨਾ, ਬਸ ਬਹੁਤ ਹੈ, ਹੋ ਜਾਏਗਾ।
ਲੋ ਵੀ, ਹੁਣ ਸਫਾਈ ਜੀ ਹੋ ਗਈ। ਹੁਣ ਅਸੀਂ ਸੋਚ ਰਹੇ ਹਾਂ ਵੀ ਇਸ ਵਾਰ ਉਹ ਅੰਦਰਲੀ ਸਾਈਡ ਮਾਰਤੇ ਉੱਥੇ, ਉਹ ਕੰਧ ਨੂੰ ਪਰਲੀ ਨੂੰ।
ਮਾਰਨੀ ਹੈ।
ਹਾਂ ਹਾਂ।
ਮਾਰਨੀ ਅਜੇ ਇਹ ਪੈੜ ਇਹ ਵੀ ਕੱਢਣੀ ਹੈ, ਪੌੜੀ ਦੇ ਸਟੈਪ ਕੱਢਣੇ ਆ।
ਉਹ ਪੌੜੀ ਕੇ ਨੀਚੇ ਵੀ ਰਹਿ ਰਿਹਾ ਹਜੇ।
ਤੇ ਕੱਲ੍ਹ ਨੂੰ ਆਪਾਂ ਨੇ ਕਰ ਦੇਣੀ ਫਿਰ ਸਾਰੀ ਵਿਹੜੇ ਦੀ ਸਫਾਈ, ਜਿੰਨਾ ਵੀ ਸਮਾਨ ਹੈਗਾ ਸਭ ਚੱਕ ਦੇਣਾ, ਆਹ ਕਬਾੜਾ ਕਬੂੜਾ ਸਭ ਪੱਟ ਦੇਣਾ ਹੈ। ਇੱਕ ਦਿਨ 'ਚ ਸਫਾਈ ਕਰਕੇ ਸਾਰੀ ਸੈਟਿੰਗ ਕਰ ਦੇਣੀ ਹੈ। ਫਿਰ ਕਰਾਵਾਂਗੇ ਆਪਾਂ ਫੇਸ਼ੀਅਲ ਵਗੈਰਾ, ਫਿਰ ਫੇਸ਼ੀਅਲ ਨਾਲ ਕੰਮ ਚੱਲੂਗਾ, ਫੇਸ਼ੀਅਲ ਕਰਾਉਂਗੇ, ਮਹਿੰਦੀਆਂ ਲਵਾਉਂਗੇ।
ਆਪਣੇ ਇੱਕ ਗੰਢਾਲਾ ਹੋਰ ਤਾਂ।
ਲੋ ਜੀ, ਇੱਧਰ ਆਹ ਵਾਲੇ ਫੁੱਲਾਂ ਨੂੰ ਪਾਣੀ ਆਪਾਂ ਨੇ ਦੇ ਤਿਆ ਸੀਗਾ। ਧਨੀਆ ਵਧੀਆ ਜੰਮਿਆ ਆ। ਧਨੀਏ ਕੇ ਉੱਪਰ ਨਾ ਮੈਂ ਪਰਾਲੀ ਸਿੱਟ ਕੇ ਫੇਰ ਜਮਾਇਆ ਤਾ। ਆਹ ਹੈ ਚੱਕਦੀ ਪਾਣੀ ਦੇਣਾ ਦਾ, ਪਾਣੀ ਦੇ ਨਹੀਂ ਹੋਇਆ।
ਉਹ ਹੁਣ ਚੱਕੋ ਪਰਾਲੀ ਚੱਕਦਾ ਹੁਣ ਚੱਕ ਨਾ। ਕੱਲ ਨੂੰ ਮੇਥੇ ਬੀਜੇਗੀ ਕੱਲ ਨੂੰ। ਪਿੱਛੇ ਗਿੱਲਾ ਬਹੁਤ ਹੋਆ ਨਾ, ਜੋੜ ਮਿਲ ਗਿਆ, ਜੋੜ ਲਾ ਕੇ ਫਿਰ ਚਲਾਉਣਗੇ ਅੱਗੇ।
ਆਹ ਟਮਾਟਰ ਨੂੰ ਟਮਾਟਰ ਲੱਗਣ ਲੱਗੇ ਪਾਪਾ ਜੀ। ਆਹ ਦੇਖ,
ਹੋਰ ਹੋਰ ਬੇਲ ਹੈ ਤਾਂ ਤਾਂ ਹੀ ਤਾਂ ਡੰਡਾ ਉੱਪਰ ਚੜਾ ਦੇਣੀ ਹੈ।
ਜਦ ਐਨ ਡੰਡਾ ਕੱਢੂਗੇ ਨਾ, ਬੜਾ ਡੰਡਾ ਕੱਢ ਦਿਓ, ਉਹ ਉਧਰਲੀ ਉਹਨਾਂ ਨੂੰ ਵੀ ਤਾਰ ਪਾ ਕੇ ਇੱਧਰੋਂ ਕਰ ਦੂੰਗੇ।
ਹੂੰ, ਨਹੀਂ, ਉਰੇ ਡੰਡਾ ਲੱਗ ਤੇ
ਅੱਛਾ, ਫਿਰ ਉਧਰ ਵੀ ਕੱਢ ਦਿਓ। ਹੁਣੇ ਇੱਧਰ ਨੂੰ ਲੰਘ ਜੇ ਕਰੇਂਗੇ।
ਹੋਰ ਉਹ ਫਿਰ ਰਾਹ ਕਿੱਥੇ ਨੂੰ ਜਾਏਗਾ?
ਗੋਭੀ ਪੱਟ ਦੇਣੀ ਹੈ। ਗੋਭੀ ਕੇ ਵੀ ਫੁੱਲ ਹੋ ਗਏ, ਦੇਖਾਂ ਕੋਈ ਫੁੱਲ ਹੋਇਆ ਹੋਇਆ ਤੋੜ ਲਵਾਂ ਇੱਕ ਅੱਧਾ ਫੁੱਲ ਸਬਜ਼ੀ।
ਇੱਕ ਹੋਇਆ ਵਾ ਇੱਕ ਥੋੜਾ।
ਮੈਂ ਦੇਖ ਕੇ ਆਵਾਂ ਮੈਂ। ਕੋਈ ਨੀ, ਤੁਸੀਂ ਇਹ ਡੰਡਾ ਕੱਢ ਲਓ, ਮੈਂ ਦੇਖ ਆਵਾਂ। ਉਦਮ ਨੂੰ ਆਲੂ ਦਾ ਪਰੌਂਠਾ ਦੇਣਾ ਬਣਾ ਕੇ। ਆਹ ਸਾਗ ਵੀ ਸੁੱਕਣ ਲੱਗ ਗਿਆ, ਇਹਨੂੰ ਪਾਣੀ ਆਣਾ ਤਾਂ ਉਹ ਫਿਰ ਮੋਟਰ ਬੰਦ ਕਰਤੀ ਤਾਂ ਕਰਕੇ।
ਹੂੰ, ਕੋਈ ਨਹੀਂ।
ਇੱਧਰ ਪਾਲਕ ਨੂੰ ਵੀ ਦੇਣਾ ਏ। ਲੋ ਵੀ ਆਪਾਂ ਦੇਖੀਏ ਕੋਈ ਗੋਭੀ ਦਾ ਫੁੱਲ, ਗੋਭੀ ਦੀ ਸਬਜ਼ੀ ਬਣਾ ਲਈਏ। ਠੀਕ ਹੈ, ਇਹ ਖਾਸਾ ਬੜਾ ਫੁੱਲ ਦੇਖਿਆ ਤਾਂ ਹੈ ਆਪਾਂ ਨੇ। ਆਹ ਦਾਤੀ ਹੈ ਤੁਹਾਡੇ ਕੋਲ?
ਦਾਤੀ ਨਾਲ ਵੱਢੋ, ਦਾਤੀ ਨਾਲ। ਦਾਤੀ ਉਹ ਪਰਾਂ ਪਈ।
ਪੱਟੇ ਦੇਣਾ ਬਸ, ਪੱਟ ਕੇ ਉਹ ਭਾਈ ਨੂੰ ਪਾ ਦੇਣਾ।
ਨਾ ਨਾ, ਉੱਪਰ ਦਾਤੀ ਨਾਲ ਵੱਢੋ, ਦਾਤੀ ਨਾਲ ਵੱਢ ਲਓ, ਫਿਰ ਫੁੱਲੀਆਂ ਜੀ ਫੇਰ ਲੱਗ ਜਾਣਾ ਇਹਨਾਂ ਨੂੰ।
ਹਾਂ, ਨਾ ਨਾ, ਉਹਨੂੰ ਹੁਣ ਦੁਬਾਰਾ ਥੋੜੀ ਲੱਗ ਜੂਗੀ। ਉਹ ਵੀ ਪਾ ਦੇਣਾ, ਗਿੱਲਾ ਹੋਇਆ ਰੰਗ ਲੱਗ ਜੂਗੀ। ਪੱਟ ਵੀ। ਹਾਂ, ਲੱਗ ਰਿਹਾ ਗੋਭੀ ਦਾ ਕੰਮ ਕੀ ਹੈ, ਦੁੰਦਨੀ ਗੋਭੀ ਹੈ। ਪਾਣੀ ਆਣੇ ਕਾ ਇਹਨੂੰ ਵੀ।
ਹੂੰ ਹੂੰ ਕੱਲ ਨੂੰ ਸਭ ਭਰ ਦੇਣੀ ਟੰਕੀ।
ਹਾਂ, ਚਲ ਅੱਜ ਤਾਂ ਐ ਵੀ ਤੁਰਤ ਦਾ ਰੰਗ ਹੋ ਰਿਹਾ, ਫਿਰ ਉੱਪਰ ਉਛਲ ਕੇ ਔਖਾ ਹੋ ਜਾਣਾ। ਦੇਖਿਓ ਪੱਤੇ, ਦੇਖੋ ਕਿੱਡੇ ਕਿੱਡੇ।
ਚੱਲ ਉੱਥੇ ਦੀ ਸਿੱਧਾ ਬਹੁਤ।
ਆ ਦੇਖੋ ਫੁੱਲ ਵੀ ਐ ਨਾ ਕੰਮ ਦਾ। ਅੰਦਰ ਉਦਮ ਨੂੰ ਬਾਜ ਮਾਰਿਓ, ਕਹਿੰਦੇ ਗੈਸ ਬੰਦ ਕਰ ਦੂਗਾ। ਕਿਹੋ ਮੜ ਜਾਗਾ। ਹੈਲੋ, ਉਹਨ ਮੁੰਡੇ ਨੂੰ ਕਹੀ ਮਾੜੇ ਟਾਕੀ ਬੰਦ ਖੜਕਾ ਕੇ ਕਹੂਗਾ, ਕਹਿੰਦੇ ਗੈਸ ਬੰਦ ਕਰ ਦੇ। ਉਰੇ ਨੂੰ ਬਾਜ ਮਾਰੀ ਵੀਰ ਜੀ ਦੱਬ ਕੇ, ਗੇਟ ਮੂਹਰੇ ਨੂੰ। ਮੁੰਡੇ ਨੂੰ ਅੰਦਰ ਬਾਜ ਮਾਰ ਦੱਬ ਕੇ, ਬਾਜ ਮਾਰ ਦੇ। ਗੈਸ ਬੰਦ ਕਰਾਣਾ ਉਦੋਂ ਦੇ।
ਹੂੰ।
ਜ਼ਿਆਦਾ ਮੁੱਢ ਰੱਖਣੇ ਕਿਤੇ ਮਰਜ਼ੀ।
ਕਰਤੇ ਆ ਪਾਪਾ ਜੀ ਗੋਭੀ ਦਾ ਅਚਾਰ ਨਾ ਪਾਲੀ ਤਲ ਕੇ ਫਿਰ।
ਹੂੰ ਹੂੰ।
ਐ ਕਰਿਓ,
ਹੂੰ।
ਦੋ ਕਿਲੋ ਗਾਜਰਾਂ ਲਿਆਇਓ।
ਕੱਲ ਨੂੰ ਨਾਈਟ ਤੇ ਜਾਣਾ ਪਹਿਲਾਂ।
ਹੈ?
ਲੱਕੜੀ ਚਰਾਵਣੀ ਹੈ, ਟਰਾਲੀ ਮੈਂ ਲੱਦ ਦਿੰਦੀ ਹੈ।
ਲੈ, ਮੈਂ ਤਾਂ ਗੋਭੀ ਦੇਖੀ ਨਹੀਂ ਹੈਗੀ, ਗੋਭੀ ਦਾ ਐਨ ਹੋਈ ਵੀ ਕੰਮ ਨਹੀਂ।
ਮੈਂ ਤਾਂ ਦੇਖੇ ਤੇ ਦੋ ਤਿੰਨ ਥੋੜੇ।
ਮੈਂ ਤਾਂ ਆਈ ਨਹੀਂ ਨਾ। ਆ ਦੇਖੋ, ਓਹ ਲੋ ਵੀ ਗੋਭੀ ਦੇ ਐਨ ਤਕੜੇ ਤਕੜੇ ਫੁੱਲ ਹੋਏ ਵੇ ਆ। ਉਰੇ ਰੱਖ ਕੇ ਤੋੜ ਲੈ।
ਹੂੰ ਹੂੰ ਹੂੰ।
ਹੁਣ ਤਾਂ ਗੋਭੀ ਲੈਣੀ ਦਾ ਕੋਈ ਫਾਇਦਾ ਨਹੀਂ ਹੈਗਾ ਮੁੱਲ, ਆਪਣੀ ਘਰ ਦੀ ਗੋਭੀ ਬਿਨਾਂ ਰੇਹ ਸਪਰੇਅ ਤੇ ਹੈ।
ਬਹੁਤ ਮਸ਼ਹੂਰ ਹੈ ਯਾਰ। ये आई है रंजीत का जो पता कह रहे गोभी बहुत है साले, चल देखा गया जी।
ਆਇਆ ਤਾਂ
हाँ।
ਐਨ ਹੋਏ ਫੁੱਲ ਤਕੜੇ ਤਕੜੇ ਆ। ਮੈਂ ਸਾਨੂੰ ਪਾ ਦਿਓ ਕਬਾੜ।
पता क्या करे, पूरे में लाली वो कंध दूर लगा
ਪਕੌੜੇ ਬਣਾ ਮੈਂ ਗੋਭੀ ਕੇ ਇੱਕ ਦਿਨ। ਲੋ ਵੀ, ਇਹਨੂੰ ਬਾਕੀ ਨੂੰ ਦਾਤੀ ਨਾਲ ਵੱਢ ਲੂਗੇ, ਠੀਕ ਹੈ। ਧਨੀਆ ਵੀ ਤੋੜ ਲੈ ਜਾਵਾਂ ਬਸ ਦੇਖ ਕੇ।
चट्टा लेने बहुत आया।
ਆ ਗਰਦ ਚ ਕਾਸ ਕੀ ਉਡਾਏ।
ਕੱਲ ਨੂੰ ਸਵਾਰ ਕੇ ਤਵੀਆਂ ਪਰ ਪਾਣੀ ਗੇਰ ਕੇ ਸਾਰਾ ਧੋ ਦੇਣਾ।
ਮੈਂ ਕੱਲ ਨੂੰ ਆਪਾਂ ਕੱਲ ਬਣਾ ਲੈਣਾ ਆਪਾਂ ਕੱਖ ਬਣ ਬਣ ਜਾਏਗਾ। ਮੈਂ ਕੱਲ ਵਾਪਸ ਹੋ ਜਾਏਗਾ ਤੁਹਾਡਾ ਹੈ ਭਾਜੀ।
ਹੈਂ?
ਜੇ ਤੇ ਪੂਰੀ ਵਾਪਸ ਇੱਕ ਥੈਲਾ ਬੰਦ ਪਿਆ ਅੱਧਾ ਇਹ ਵਾਪਸ ਹੋ ਜਾਏਗਾ, ਪੈਸੇ ਨਹੀਂ ਹੈਗੇ।
ਅੱਛਾ ਅੱਛਾ, ਅੱਧਾ ਵੀ ਹੈ।
ਹਾਂ, ਤੇ ਪੰਜ ਸੌ ਥੈਲਾ ਉਹਦਾ ਮਿਲ ਜਾਏਗਾ। ਕਿਆ ਰੇਟ ਲਾਇਆ ਥੈਲਾ?
ਚਾਰ ਸੌ ਦਾ
ਖਾਣੇ ਆ
ਚਾਰ ਸੌ ਦਾ। ਹਾਂ, ਚਾਰ ਸੌ ਹੋ ਜਾਏਗਾ ਤੇ ਅੱਧਾ ਇਹ ਹੋ ਜਾਏਗਾ, ਫਿਰ ਦੋ ਸੌ ਦਾ ਮਿਲ ਜਾਏਗਾ।
ਬਣਾਉਂਗੀ ਗੋਭੀ ਤੋੜ ਲਈ ਖਾਣੇ ਜੇ ਬਣਾਵਾਂ।
ਇਹ ਵੀ ਵਾਪਸ ਹੋ ਜਾ ਖੁੱਲਾ।
ਹਾਂ, ਖੁੱਲ੍ਹਾ ਹੁੰਦਾ, ਲੋੜ ਹੁੰਦੀ ਹੈ, ਜਿਵੇਂ ਕੋਈ ਮੰਗਣ ਆ ਜਾਂਦਾ, ਖੁੱਲ੍ਹੇ ਲੋੜ ਹੁੰਦੀ ਹੈ।
ਅੱਛਾ।
ਕੁਛ ਨਹੀਂ। ਉਨੱਤੀ ਨਵੰਬਰ ਦੀ ਰਾਤ
ਉਹ ਜਿਹੜਾ ਭਾਈ ਇਹ ਡਰਾਉਣ ਲੱਗਿਆ ਵਾ
ਬਾਬਾ ਬੜਾ ਮਸ਼ਹੂਰ ਹੋਇਆ ਹੋਇਆ ਹੈ।
ਉਹ ਤਾਂ ਡਰਾ ਰਿਹਾ ਕਿ ਡਰਾ ਰਿਹਾ ਵੀ ਉਨੱਤੀ ਨਵੰਬਰ ਨੂੰ ਦੁਨੀਆ ਨੇ ਮਰ ਜਾਣਾ।
ये इसमें डरने की क्या बात है, ਮਰ ਨਹੀਂ ਜਾਣਾ।
ਉਨੱਤੀ ਨਵੰਬਰ।
ਭਾਰਤ ਦਾ ਭਾਰਤ ਦਾ ਨਕਸ਼ਾ ਬਦਲ ਹੋਇਆ, ਖਾਲਿਸਤਾਨ ਬਣੇਗਾ।
ਅੱਜ ਕਿੰਨੀ ਹੈ? ਫਿਰ ਮੈਂ ਕੱਪੜੇ ਲਈ ਹੋਏ।
ਐ ਥੋੜੀ ਨਾ ਕੁਛ ਲੱਗਿਆ ਹੋਇਆ।
ਬਣ ਜਾ ਵਧੀਆ। ਹਾਂ, ਕਿਆ ਹੋਣਾ ਇਹਨੇ ਚੰਡੀਗੜ੍ਹ ਹੋਣਾ, ਚੰਡੀਗੜ੍ਹ ਨਕਸ਼ੇ ਨੂੰ ਉਸਮੇਂ ਬਣਾ ਹਰਿਆਣੇ ਨੂੰ ਬਣਾ। ਬਹੁਤ ਉੱਚਾ ਨਹੀਂ ਹੈ,
ਹੈਂ,
ਜ਼ਿਆਦਾ ਉੱਚਾ ਨਹੀਂ ਹੈ।
ਜਿਸੇ ਕਿ ਮੰਮੀ ਨੇ ਜਾਮਨ ਨੂੰ ਆਹੀ ਰੰਗ ਐਨ ਕਰਤੇ ਆ।
ਕੋਈ ਨਹੀਂ, ਹੋ ਜਾਏਗਾ। ਫਿਰ ਮੈਂ ਮਾਰ ਦੇਣਾ ਰੰਗ।
ਲਾਲੀ, ਕੱਲ ਨੂੰ ਛੋਟਾ ਟੁੱਲੂ ਫਿੱਟ ਕਰਕੇ ਨਾ ਸੁਨੀਲ ਨੂੰ ਬੁਲਾ ਕੇ ਉਹਦਾ ਪਲੱਗ ਲਵਾ ਦੇ।
ਹੂੰ।
ਹੋਰ ਕਿਸੇ ਦਾ ਹੈ ਸਰਪੰਚ ਤੇ ਉਹ ਧੋਣੇ ਵਾਲਾ?
ਜਗ੍ਹਾ ਕਾਲੇ ਕੇ ਚੱਕ ਲਿਆ।
ਕਾਲ ਕੇ ਚੱਕ ਲਿਆ ਇੱਕ ਜ਼ਰੂਰ ਤਲਾ।
ਇਹਦੇ ਵਿੱਚ ਨਹੀਂ ਹੁੰਦਾ, ਇਹ ਬਣਿਆ ਬਣਾਇਆ ਹੁੰਦਾ।
ਆਹ ਕੀੜੀਆਂ ਕਿੱਥੇ ਤੇ ਆ ਰਹੀਆਂ ਇੰਨੀਆਂ? ਆ ਦੇਖ,
ਅੰਦਰ ਮੈਂ ਤਾਂ ਆ ਰਹੀ।
ਉਹ ਨੀਚੇ ਤੇ ਪੂਰਾ ਭੌਣ ਨਿਕਲਿਆ ਪਿਆ ਏ। ਕਿੰਨਾ ਆ ਦੇਖ, ਨੀਚੇ ਤੱਕ ਜਾ ਰਹੀਆਂ। ਦੇਖ ਇੱਧਰ। ਲੋ ਜੀ, ਆਪਾਂ ਝੱਕਰੀ ਨੂੰ ਰੰਗ ਕਰ ਲਈਏ। ਉੱਥੇ ਲਾਵਾਂਗੇ ਫਿਰ ਇਹਨੂੰ ਉੱਪਰ। ਗਾੜਾ ਹੈ ਇਹ ਰੰਗ।
ਭੱਜੂ ਭੱਜੂ ਕਰਦਾ, ਭੱਜੂ ਭੱਜੂ ਕਰਦਾ, ਭੱਜੂ ਭੱਜੂ। ਕਹਿੰਦਾ ਕਹਿੰਦਾ ਰਹਿ ਜਾਣਾ ਇਹਨਾਂ ਦਾ, ਕਹਿੰਦਾ ਰਹਿ ਜਾਣਾ ਇਹਨਾਂ ਦਾ। ਉਹਨਾਂ ਨੇ ਕਿਹਾ, ਉਹਨਾਂ ਨੇ ਵੀ ਕਿਹਾ ਗੰਨੇ ਵਾਲੇ ਨੇ, ਕਹਿੰਦੇ ਫੋਨ ਨਹੀਂ ਕਰਦਾ, ਆ ਜੀ ਆਪਣੇ ਆਪ। ਗੰਨੇ ਵਾਲੇ ਕਹਿੰਦੇ ਮੈਨੂੰ
ਲੋ ਜੀ,
ਕਹਿੰਦਾ ਆਪੇ ਆ ਜਾਊਗਾ ਦੇਖ ਕੇ। ਮੈਡਮ ਲੈ ਲਈ ਆ ਸਾਰੀ ਉਹਨਾਂ ਨੂੰ।
ਹੈ ਕਲੀਅਰ ਹੋ ਗਈ ਪੇਮੈਂਟ ਉਧਰ। ਹਾਂ। ਗੰਨੇ ਛੱਡਦੇ ਨੇ। ਆਹੋ। ਕਿਹਨੇ ਕਰਨਾ ਹੈ? ਹੂੰ। ਕਿੰਨੇ ਰਹਿ ਗਏ? ਇੱਕ ਦਿਨ ਰਹਿ ਗਿਆ। ਹਾਂ। ਮੌਸਮ ਨਹੀਂ ਕਰਨਾ। ਹਾਂ। ਮੌਸਮ ਦਾ ਪਿਆ ਕਰੇ ਪਰਲੀ ਕੰਮ ਦੇ ਪਰਲੀ ਸਾਈਡ ਦੀ ਤੇ ਸਿੰਗਲ ਮਾਰ ਆਏ ਹੈ।
ਹੂੰ।
ਸਿੰਗਲ ਕੱਢ ਆਏ ਆ, ਡਬਲ ਚ ਕਿੰਨਾ ਕੁ ਟਾਈਮ ਲੱਗਦਾ?
ਹੂੰ।
ਚਲੋ ਜੀ,
ਉਹ ਬਾਅਦ ਚ ਹੁੰਦਾ ਹੈ, ਉਹ ਤਾਂ ਬਾਅਦ ਚ ਦੇਖਾਂਗੇ। ਉਹ ਹਜੇ ਦੋ ਤਿੰਨ ਹਫ਼ਤੇ ਹੈਗੇ।
ਡੰਡਾ ਨਹੀਂ ਕੋਈ ਹੈਗਾ, ਉਹ ਚ ਪਾ ਦੂੰਗੀ ਇਹਨੂੰ।
ਦੋ ਤਿੰਨ ਹਫ਼ਤੇ ਰਹਿ ਗਏ।
ਡੰਡਾ ਲੈ ਕੇ ਆਵਾਂਗੀ ਪਹਿਲਾਂ। ਕੁਛ ਨਹੀਂ ਆ, ਝੱਕਰੀ ਨੂੰ ਰੰਗ ਕਰਿਆ ਕਿ ਵਿੱਚ ਟੰਗਾ ਥੋੜੀ ਦੇਰ ਸੁੱਕ ਜੂਗੀ ਥੋੜੀ, ਜਿਹੜਾ ਨੁਚੜਨਾ ਹੋਊਗਾ ਰੰਗ ਨੁਚੜ ਲੂਗਾ। ਤਾਰਵੀਨ ਦਾ ਤੇਲ ਲਾਇਆ ਹੋਇਆ ਇਹਨੂੰ। ਲੋ ਜੀ, ਹੁਣ ਆਪਾਂ ਲੱਗੇ ਹਾਂ ਆਲੂ ਵਾਲਾ ਪਰਾਂਠਾ ਬਣਾਉਣ। ਉਦੋਂ ਕਹਿੰਦਾ ਮੈਂ ਆਲੂ ਵਾਲਾ ਪਰਾਂਠਾ ਖਾਣਾ ਹੈ, ਦਾਲ ਨਾਲ ਰੋਟੀ ਉਹਨੇ ਖਾਧੀ ਨਹੀਂ ਹੈਗੀ। ਬਸ ਹੁਣ ਫਿਰ ਸ਼ਾਮ ਨੂੰ ਕੀ ਖਾਊਗਾ? ਪੰਜ ਤਾਂ ਵੱਜ ਗਏ। ਕਾਲੀ ਮਿਰਚ ਹੈ ਨਹੀਂ, ਬਸ ਇਹੀ ਤਿੰਨ ਚੀਜ਼ਾਂ ਪੈਣਗੀਆਂ। ਬਸ ਪੇਂਟ ਦਾ ਵੀ ਨਿਪਟ ਜਾਣਾ ਆਪਣੇ ਅੱਜ, ਬਹੁਤ ਖਲਾਰਾ ਪਿਆ ਪਿਆ। ਹੁਣ ਕੱਲ੍ਹ ਨੂੰ ਸਾਰਾ ਦਿਨ ਸਫਾਈਆਂ ਕਰਨ ਤੇ ਲੱਗੂਗਾ ਵਿਹੜੇ ਦੀਆਂ। ਮੇਰੀ ਸਲਾਹ ਸੀਗੀ ਅੱਜ ਮੈਂ ਸਾਗ ਬਣਾ ਲਵਾਂ, ਪਰ ਮੇਰੀ ਭੈਣ ਨੇ ਸਾਗ ਭੇਜਤਾ ਵੀ ਪਿੰਡ ਚੋਂ। ਉਹਨੇ ਮੈਨੂੰ ਸਵੇਰੇ ਸਵੇਰੇ ਫੋਨ ਕਰਿਆ, ਕਹਿੰਦੀ ਸਾਗ ਬਣਾਇਆ ਹੋਇਆ ਏ। ਮੈਂ ਕਿਹਾ ਨਹੀਂ ਭੈਣੇ, ਅੱਜ ਬਣਾਉਣ ਦੀ ਸਲਾਹ ਏ। ਮੈਂ ਪਾਪਾ ਜੀ ਨੂੰ ਕਹੀ ਸੀਗੀ ਵੀ ਪਾਪਾ ਜੀ ਆਪਾਂ ਸਾਗ ਤੋੜਾਂਗੇ, ਠੀਕ ਹੈ। ਕਹਿੰਦੀ ਤੋੜਿਓ ਨਾ ਬਸ, ਕਹਿੰਦੀ ਮੈਂ ਬਣਾ ਲਿਆ, ਤੁਸੀਂ ਤੁਹਾਨੂੰ ਉਹੀ ਸਾਗ ਦੇ ਦੂੰਗੀ। ਮੈਂ ਕਿਹਾ ਚਲੋ ਫਿਰ ਤਾਂ ਵਧੀਆ ਗੱਲ ਹੈ, ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। ਮੈਂ ਕਿਹਾ
हम चाह मंग रहे छोकरे, उसमें थोड़ी पई थी।
ਕੋਈ ਨਹੀਂ, ਬਣਾ ਦੇਣਾ ਪਾਪਾ ਜੀ।
नहीं तो जो पई है थोड़ी।
ਇਹ ਤਾਂ ਜ਼ਿਆਦਾ ਘੱਟ ਹੈ, ਇਹ ਤਾਂ ਜ਼ਿਆਦਾ ਘੱਟ ਹੈ।
है। ਆਹੋ, ਥੋੜਾ ਪਾਣੀ ਪਾ ਕੇ ਥੋੜਾ ਦੁੱਧ ਪਾ ਦੋ ਬਸ। ਉਹ ਕਿੱਥੇ ਤੁਸਕ?
ਉਹ ਮਾਂਜਣ ਵਾਲਾ ਪਿਆ, ਮੈਂ ਦਵਾਂ ਇੱਕ ਮਿੰਟ ਮਾਂਜਾਂ।
ਮੈਂ ਵੀ ਪਸੀਨਾ ਰੇ ਪਾ ਰਿਹਾ।
ਅੱਛਾ,
ਫਿਰ ਪਾਣੀ ਛੱਡਾਂ ਕੱਲ ਤੇ।
ਮਾਂਜ ਕੇ ਕਰਾਂ ਭਾਂਡੇ ਮਾਂਜਣ ਵਾਲੇ ਪਏ ਹਜੇ। ਪਹਿਲਾਂ ਨਾ ਉਹ ਕਰਨ ਲੱਗ ਗਈ, ਪਹਿਲਾਂ ਬਾਹਰ ਚਲੀ ਗਈ, ਫਿਰ ਉਧਰ ਨੂੰ ਆਲੂ ਵਾਲਾ ਪਰੌਂਠਾ ਬਣਾ ਕੇ ਦੇਣ ਲੱਗ ਗਈ। ਹੁਣ ਆਲੂ ਬਾਲਣੇ ਰੱਖ ਕੇ ਬਾਹਰ ਘੁੰਮੀ ਆਈ ਗੋਭੀ ਤੋੜ ਲਈ, ਬਸ ਸਾਗ ਤੜਕ ਦੇਣਾ, ਹੁਣੇ ਬਣਾ ਲੈਣੀ ਰੋਟੀਆਂ।
ਜੱਸੇ ਦਾ ਨੰਬਰ ਕਿੰਨਾ?
ਪਤਾ ਨਹੀਂ, ਮੈਨੂੰ ਨੰਬਰ ਨਹੀਂ ਯਾਦ।
उसका नंबर अठानवे
ਥੋੜੀ ਬਣਾਵਾਂ ਚਾਹ, ਥੋੜੀ ਉਹ ਪੀਂਦਾ ਹੈ।
ਅਠਾਨਵੇਂ ਛੇ ਸੌ ਤਰਵੰਜਾ ਇਕਹੱਤਰ ਇੱਕ ਸੌ ਇਕਹੱਤਰ।
ਲੈ ਮੜ ਜਗੀ ਮੈਂ ਚਾਹ ਮਾ ਦੁੱਧ ਪਾ ਕੇ ਤੁਸੀਂ ਲੈ ਜਿਓ, ਠੀਕ ਹੈ? ਮੈਂ ਉਦੋਂ
ਮੈਂ ਵੀ ਠੀਕ ਹੈ ਯਾਰ ਹੁਣ।
ਫਿਰ ਫਿਰ ਮਿੱਠਾ,
ਜੋ ਮੈਂ ਰੇ ਪਾ ਰਿਹਾ ਸਾਰੀ ਬਰਸੀ, ਕੱਲ ਤੇ ਬਰਸੀਨ ਮਾਰ ਰਿਹਾ, ਪਾਣੀ ਛੋੜਦਾ ਹਿਸਾਬ का बात है, कोई बात नहीं, क्या होगा।
ਫਿਰ ਮਿੱਠਾ। ਇਹ ਦੋ ਮੁੰਡੇ ਜ਼ਿਆਦਾ ਬਿਮਾਰ, ਉਹਨਾਂ ਨੂੰ ਐ ਕਰੂੰਗੇ ਫਿਰ ਉਹਨਾਂ ਨੂੰ ਨਾ ਚਮਚਾ ਚਮਚਾ ਵਿੱਚ ਗਲਾਸ ਕੇ ਪਾ ਕੇ ਦੇ ਦੂੰਗੀ ਹਨਾ।
हम्म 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 हम्म।
ਠੀਕ ਹੈ।
मैं कह दिया उन्होंने मिठा ज्यादा ना भाई पियो, हिसाब से।
ਹਾਂ, ਹੂੰ ਮੈਂ ਬਣਾਈ ਇਧਰ ਚਾਹ, ਕਹਿ ਰਹੇ ਮਿੱਠਾ ਘੱਟ ਹੈ ਜੀ, ਹੋਰ ਮਿੱਠਾ ਪਾ ਲਓ। ਬਸ ਮੈਂ ਧਰਤੀ ਚਾਹ,
हम्म।
ਇੰਨੇ ਮੈਂ ਉਧਰੋਂ ਜੋਗਾ ਪਰੌਂਠਾ ਬਣਾ ਲਵਾਂ। ਮੈਂ ਲੈ ਕੇ ਆਵਾਂ ਪਹਿਲਾਂ ਉਧਰ ਤੇ।
ਚੱਕ।
ਹਾਂ, ਗਲਾਸ ਮਾਂਜ ਦੂੰਗੀ, ਚੱਕ ਲਿਓ ਬਸ। ਮੈਂ ਕਿੰਨੇ ਇੱਕ ਪਰੌਂਠਾ ਦੇਣਾ ਉਹਨੂੰ ਬਣਾ ਕੇ, ਇੰਨੇ ਖਾਣਾ ਸ਼ੁਰੂ ਕਰੇਗਾ ਉਹ, ਇੰਨੇ ਨੂੰ ਭਾਂਡਿਆਂ ਮੱਥ ਫੇਰ ਦੂੰਗੀ ਵਿੱਚੋਂ। ਕੱਲ ਨਾ ਮੇਰੇ ਨਾ ਕੁੱਕਰ ਦਾ ਢੱਕਣ ਮੈਂ ਨਾ ਮਾਂਜਣ ਲੱਗੀ, ਸਾਈਡ ਚੋਂ ਉਹ ਕੱਢ ਕੇ, ਅਮ ਰਬੜ ਕੱਢ ਕੇ ਐ ਕਰ ਰਹੀ ਸੀਗੀ, ਪਤਾ ਨਹੀਂ ਉਹਦੇ ਉੱਪਰ ਕੋਈ ਤਿੱਖਾ ਹੈ ਉਹ, ਪਤਾ ਨਹੀਂ ਕੀ ਹੈ, ਮੇਰੇ ਨਾ ਹੱਥ ਵੜ ਗਿਆ, ਅੰਗੂਠਾ ਵੜ ਵੜ ਗਿਆ। ਇਹਦੇ ਨਾਲ ਮੈਨੂੰ ਕੰਮ ਕਾਰ ਕਰਨੇ ਨਾ ਬਹੁਤ ਔਖੇ ਲੱਗ ਰਹੇ ਨੇ ਹੁਣ ਅੰਗੂਠਾ ਵੱਢੇ ਹੋਏ ਕਰਨ। ਪਰ ਫਿਰ ਕੰਮ ਤਾਂ ਕਰਨੇ ਹੀ ਪੈਂਦੇ ਆ ਬਈ ਘਰ ਦੇ। ਹੁਣ ਕਈ ਵਿੱਚ ਵਿੱਚ ਕਹਿੰਦੇ ਨੇ ਵੀ ਇਹ ਤਾਂ ਵਿਹਲੀ ਹੈ, ਮੇਰੀ ਹਾਸੀ ਆਉਂਦੀ ਹੈ ਜਦੋਂ ਕੋਈ ਵਿੱਚ ਗਾ ਕੇ ਕਹਿੰਦਾ ਇਹ ਤਾਂ ਵਿਹਲੀ ਹੈ, ਇਹ ਤਾਂ ਵੀਡੀਓ 'ਚ ਕੰਮ ਕਰਦੀ ਹੈ, ਬਾਕੀ ਸਾਰਾ ਦਿਨ ਵਿਹਲੀ ਹੈ। ਨਹੀਂ, ਮੇਰੇ ਘਰ ਵਾਲੇ ਨੇ ਬਹੁਤ ਜ਼ਿਆਦਾ ਨੌਕਰ ਰੱਖੇ ਹੋਏ ਨੇ ਕੰਮ ਕਾਰ ਕਰਨ ਵਾਸਤੇ।
ਲਓ,
ਮੈਂ ਰੋਜ਼ ਇਹੀ ਗੱਲ ਸੋਚ ਸੋਚ ਕੇ ਨਾ ਹੱਸਦੀ ਹਾਂ।
ਲਓ ਫੜ।
ਰੱਖ ਦੋ ਆਪਣੀ ਮਾਂਜਣੀ ਹਜੇ ਚਾਹ ਵੀ ਰਿੱਝੂਗੀ। ਬਸ ਇੱਕ ਪਰੌਂਠਾ ਬਣਾ ਕੇ ਦੇਵਾਂ ਉਹਨੂੰ ਪਹਿਲਾਂ, ਉਹ ਖਾਣਾ ਸ਼ੁਰੂ ਕਰੇਗਾ ਇਹਨੇ।
ਮੈਂ ਕਿਹਾ ਵਿੱਚ ਵਿੱਚ ਅੱਧੇ ਸਬਸਕ੍ਰਾਈਬਰ ਇਹੋ ਜਿਹੇ ਐ, ਪਤਾ ਕਿਆ ਕਹੋਗੇ, ਇਹ ਤਾਂ ਵੀਡੀਓ ਵੀਡੀਓ ਸਬਸਕ੍ਰਾਈਬਰ ਵੀ ਇੱਕ ਪਾਸੇ, ਵਿੱਚ ਵਿੱਚ ਆਪਣੇ ਵੀ ਹੈ ਕਈ ਕਹਿਣੇ ਵਾਲੇ ਵੀ ਇਹ ਤਾਂ ਕੱਲੀ ਵੀਡੀਓ ਵੀਡੀਓ ਮੈਂ ਕੰਮ ਕਰਾਂ, ਇਹ ਊਂ ਤਾਂ ਵਿਹਲੀ ਰਹਾ। ਮੈਂ ਸੋਚਿਆ ਮੈਂ ਕਿਹਾ ਮੇਰੇ ਘਰ ਕਹਿਣ ਦਾ ਕੰਮ ਕਰਨ ਵਾਲੇ ਬਹੁਤ ਨੌਕਰ ਰੱਖੇ ਹੋਏ ਐ, ਮੈਂ ਕਿਹੜਾ ਕੋਈ ਕੰਮ ਕਰਾਂ, ਹਨਾ ਪਾਪਾ ਜੀ? ਹੈ ਪਾਪਾ ਜੀ? ਪਾਪਾ ਜੀ ਕਹਿੰਦੇ
ਉਹ ਕੰਮ ਕਿਹੜਾ ਕਰਾਂ, ਕੋਈ ਵੀ ਨਹੀਂ।
ਵਿਹਲੀ ਹੈ, ਰੋਟੀ ਬਣਾਉਣ ਨੂੰ ਨੌਕਰ ਰੱਖੇ।
ਉਹ ਤਾਂ ਬੇਲੀ ਸਮਝਦਾ ਹੋਵੇ ਤਾਂ।
ਹਾਂ, ਨੌਕਰ ਆਪਾਂ ਨੇ ਰੱਖੇ ਵੀ ਰੋਟੀਆਂ ਬਣਾਉਣੇ ਵਾਸਤੇ, ਝਾੜੂ ਪੋਚੇ ਵਾਸਤੇ, ਹਨਾ। ਮੈਂ ਬਸ ਵੀਡੀਓ ਵੀਡੀਓ ਮੈਂ ਕੰਮ ਕਰਾਂ। ਕਹਿੰਦੇ ਪਾਪਾ ਜੀ ਕਹਿੰਦੇ ਹੋਰ ਤੁਸੀਂ ਵਿਹਲੇ ਤਾਂ ਹੈ, ਕੀ ਕਰੀਏ ਬਈ, ਵਿਹਲੇ ਆ ਤਾਂ ਵਿਹਲੇ ਆ ਬਈ, ਰੱਬ ਐਂ ਹੀ ਰੱਖਿਆ ਮੌਜਾਂ ਕਰਾ ਕੇ, ਹਨਾ।
ਉਹ ਜਿਹੜੀ ਹਜ਼ੂਰ ਸਾਹਿਬ ਵਾਲਾ ਟਿਕਟ ਬੁੱਕ, ਪੁੱਛੋ ਕੁੜੀ ਨੂੰ ਕਿੰਨੀ ਬੁਕਿੰਗ ਚੱਲ ਰਹੀ ਹੈ।
ਪੁੱਛ ਚਿੰਤਾ ਬਣ ਗਈ, ਬੈਠਾ ਹੋ ਜਾ ਬਸ, ਆ ਰਹੇ ਆ ਪਰੌਂਠਾ ਵੀ ਫੁੱਲ ਹੀ ਆਇਆ ਨਾ। ਅੱਛਾ ਅੱਛਾ, ਆ ਦੇਖ ਪਰੌਂਠਾ ਐਨ ਫੁੱਲ ਰਿਹਾ ਵੀ ਭੁੱਖ ਲੱਗ ਰਹੀ ਆ ਉਹਨੂੰ। ਬਸ ਤੂੰ ਬੈਠਾ ਹੋ ਜਾ ਫਟਾਫਟ। ਤੈਨੂੰ ਇੱਕ ਪਰੌਂਠਾ ਦੇ ਕੇ ਫਿਰ ਮੈਂ ਮਾੜੇ ਜਿਹੇ ਗਲਾਸ ਮਾਂਜਣੇ ਆ, ਭਾਂਡੇ ਸਾਰੇ ਉਤਰੇ ਵੇ ਆ। ਲੋ ਜੀ, ਇੱਕ ਪਾਸੇ ਸਾਗ ਤੜਕ ਹੋ ਰਿਹਾ ਤੇ ਇੱਕ ਪਾਸੇ ਆਪਾਂ ਮੱਕੀ ਦੀ ਰੋਟੀ ਤਾਰ ਲਈ ਹੈ। ਬਚਾ ਰਹਿ ਗਿਆ ਅੱਜ ਤਾਂ, ਬਾਲ ਬਾਲ ਬਚ ਗਈ ਮੈਂ। ਬਹੁਤ ਜ਼ਿਆਦਾ ਮਤਲਬ ਕਿ ਧਮਾਕਾ ਹੋ ਜਾਣਾ ਸੀਗਾ, ਅੱਗ ਲੱਗ ਗਈ ਸੀਗੀ ਇੱਥੇ। ਮੈਂ ਨਾ ਤੇਲ ਰੱਖ ਕੇ ਨਾ ਬਾਹਰ ਚਲੀ ਗਈ, ਆਪਣੀ ਜਾਨ 'ਚ ਮੈਂ ਗੈਸ ਘੱਟ ਕਰ ਗਈ, ਬਾਹਰ ਗੱਲਾਂ ਲੱਗ ਗਈ। ਅਹ ਮਹਿੰਦਰ ਆਈ ਹੋਈ ਸੀਗੀ ਮੇਰੇ ਨਨਾਣ, ਤੇ ਬਾਹਰ ਸਰਦਾਰ ਜੀ ਕਹਿਣ ਲੱਗੇ ਵੀ ਆ ਕੇ ਦੇਖ ਲੈ ਪੇਂਟ, ਹਨਾ। ਮੈਂ ਕਿਹਾ ਵੀ ਆਹ ਰਹਿੰਦਾ ਜਾਲੀਆਂ ਨੂੰ, ਹਨਾ ਹਜੇ। ਕਹਿੰਦਾ ਕੋਈ ਨੀ ਕੱਲ੍ਹ ਨੂੰ ਕਰ ਜਾਂਗੇ। ਉੱਥੇ ਗੱਲਾਂ ਕਰਨ ਲੱਗ ਗਈ, ਗੱਲਾਂ ਕਰਨ ਲੱਗੀ। ਉਦੋਂ ਉਹਨੇ ਮੁੰਡੇ ਨੇ ਦੇਖ ਲਿਆ ਪੇਂਟ ਕਰਨੇ ਵਾਲੇ ਨੇ, ਕਹਿੰਦੇ ਤੁਸੀਂ ਅੰਦਰ ਅੱਗ ਲਾਈ ਹੋਈ ਹੈ? ਮੈਂ ਕਿਹਾ ਨਹੀਂ, ਅੰਦਰ ਤਾਂ ਕਿਧਰੇ ਨਹੀਂ ਅੱਗ ਲਾਈ ਹੋਈ। ਕਹਿੰਦਾ ਉੱਥੇ ਤੁਹਾਡੇ ਕਿਤੇ ਗੈਸ ਵੀ ਅੱਗ ਬਲ ਰਹੀ ਹੈ, ਫਿਰ ਉਹ ਉੱਧਰ ਸਾਈਡ ਖੜੇ ਸੀਗੇ ਨਾ। ਜਦੋਂ ਮੈਂ ਆਈ ਅੰਦਰ, ਇੱਥੇ ਤਾਂ ਕੜਾਹੀ ਸਾਰੀ ਕਾਲੀ ਹੋ ਗਈ ਐ, ਅੱਗ ਐਡੀ ਐਡੀ ਉੱਚੀ ਤੱਕ ਅੱਗ ਬਲੀ।
ਸਾਰੇ ਘਰ 'ਚ ਧੂੰਆਂ ਹੀ ਧੂੰਆਂ, ਹੁਣ ਵੀ ਧੂੰਆਂ ਹੀ ਧੂੰਆਂ ਘੁੰਮ ਰਿਹਾ ਸਾਰੇ ਘਰ 'ਚ। ਬਈ ਮੈਂ ਤਾਂ ਇੱਕਦਮ ਡਰ ਗਈ, ਮੇਰੇ ਹੱਥ ਪੈਰ ਫੁੱਲ ਗਏ। ਮੈਂ ਨਾ ਫਟਾਫਟ ਗੈਸ ਬੰਦ ਕਰਕੇ ਉਹ ਨੀਚੋਂ ਉਹ ਵੀ ਬੰਦ ਕਰਤਾ ਸਿਲੰਡਰ ਵੀ, ਹਨਾ। ਸਰਦਾਰ ਜੀ ਆਏ ਫਟਾਫਟ, ਕਹਿੰਦੇ ਕਿਆ ਹੋ ਗਿਆ? ਮੈਂ ਕਿਹਾ ਮੈਂ ਹੁਣ ਕਿਆ ਕਰਾਂ? ਮੈਂ ਕਿਹਾ ਸਰਦਾਰ ਜੀ ਨੇ ਫਟਾਫਟ ਆਹ ਚੱਕੀ ਨਚਕੁੰਡੀ ਜੀ ਚੱਕਣ ਵਾਲੇ ਦੇ ਨਾਲ ਚੱਕ ਕੇ ਕੜਾਹੀ ਨੂੰ ਬਾਹਰ ਰੱਖ ਕੇ। ਹਾਏ, ਮੈਂ ਤਾਂ ਇੱਕਦਮ ਮੇਰੇ ਹੱਥ ਪੈਰ ਜਿਹੇ ਫੁੱਲ ਗਈ। ਮੈਂ ਕਿਹਾ ਦੱਸ ਮੈਂ ਕੀ ਕਰਾਂ ਹੁਣ, ਹਨਾ। ਮੈਂ ਕਿਹਾ ਉਰੇ ਪਾਣੀ ਸਿੱਟ ਦਵਾਂ? ਕਹਿੰਦੇ ਨਹੀਂ ਨਹੀਂ ਨਹੀਂ, ਬਾਹਰ ਲੈ ਗਏ। ਕਹਿੰਦੇ ਤੂੰ ਚੱਕਿਆ ਕਿਉਂ ਨਹੀਂ, ਚੱਕ ਕਿਉਂ ਨਹੀਂ ਇੱਧਰ? ਮੈਂ ਕਿਹਾ ਮੈਨੂੰ ਸਮਝ ਨਹੀਂ ਲੱਗੀ ਮੈਂ ਕਰਾਂ ਕਿਆ। ਉਧਰ ਉਰੇ ਨਹੀਂ ਹੈਗਾ, ਉਧਰ ਖੇਡਣ ਗਿਆ ਵਾ ਨਹੀਂ ਇੱਧਰ ਉਹਨਾਂ ਦੇ। ਕੜਾਹੀ ਵੀ ਐਨ ਕਾਲੀ ਹੋ ਗਈ ਉਹ। ਕਹਿੰਦੇ ਹੁਣ ਇਹਨੂੰ ਕਿਵੇਂ ਮਾਂਜੇਂਗੀ? ਮੈਂ ਕਿਹਾ ਹੁਣ ਇਹਨੂੰ ਰੱਖ ਦੋ, ਮੈਂ ਦੂਜੀ ਕੜਾਹੀ 'ਚ ਸਾਗ ਤੜਕ ਦੂੰਗੀ ਇਹਨੂੰ। ਮੈਂ ਕਿਹਾ ਫੇਰ ਦੇਖੂੰਗੀ। ਹੁਣ ਪੱਖੀ ਲਾਈ ਹੈ ਮੈਂ, ਧੂੰਆਂ ਨਾ ਨਿਕਲ ਜੂਗਾ ਬਾਹਰ। ਪਹਿਲਾਂ ਲਸਣ ਪਿਆਜ਼ ਛਿੱਲਿਆ, ਫੇਰ ਮੈਂ ਕਿਹਾ ਚੱਲ ਹੁਣ ਰੋਟੀ ਤਾਰ ਲਵਾਂ। ਇੱਕਦਮ ਨਾ ਉਹ ਹੋ ਗਿਆ, ਬੌਂਦਲ ਜਿਹੀ ਗਈ, ਸਾਰਾ ਸਰੀਰ ਇੱਕਦਮ ਕੰਬ ਜਿਹੀ ਗਿਆ ਵੀ ਆਹ ਕੀ ਬਣ ਗਿਆ। ਹਾਏ, ਮੈਂ ਕਿਹਾ ਦੱਸ। ਬਸ ਇੱਧਰ ਆਪਣਾ ਨਾਲ ਦੀ ਨਾਲ ਸਾਗ ਤੜਕ ਹੋ ਜਾਣਾ ਤੇ ਇੱਧਰ ਆਪਣੀ ਰੋਟੀ ਬਣ ਜਾਣੀ। ਸਾਰਾ ਦਿਨ ਹੋ ਗਿਆ, ਸਾਰਾ ਦਿਨ ਮੈਨੂੰ ਲੱਗੀ ਨੂੰ। ਸਗੋਂ ਮੈਨੂੰ ਉਹ ਕਹਿੰਦੀ ਕਹਿੰਦੀ ਤੂੰ ਵਿਹਲੀ ਤਾਂ ਹੈਗੀ ਹੈ ਸਾਰਾ ਦਿਨ ਦੀ। ਮੈਂ ਕਿਹਾ ਮੈਂ ਕਿਹਾ ਤੂੰ ਇਹਨਾਂ ਨੂੰ ਰੰਗ ਕਰਨ ਵਾਲਿਆਂ ਨੂੰ ਹੀ ਪੁੱਛ ਲੈ ਵੀ ਇਹ ਇੱਕ ਮਿੰਟ ਵੀ ਟਿੱਕ ਕੇ ਬੈਠੀ ਹੈ। ਕਦੇ ਕੱਪੜੇ ਧੋ ਲਏ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਹਜੇ ਵੀ ਉਹ ਜਿਹੜੇ ਨੀਚੇ ਵਿਛਾਉਣ ਵਾਲੇ ਮੈਟ ਜਿਹੇ ਨਾ ਧੋਤੇ ਹੋਏ ਮਸ਼ੀਨ 'ਚ ਪਏ ਆ, ਉਹ ਚੱਕ ਕੇ ਲਿਆਉਣੇ ਆ, ਹਜੇ ਮੈਂ ਸੁੱਕਣੇ ਪਾਉਣੇ ਆ ਉਹ ਹਜੇ। ਪਰ ਇਹ ਵੀ ਚਲੋ ਹੁਣ ਰੋਟੀ ਤਾਂ ਸਾਜਰੇ ਨਿਬੇੜ ਲੂੰਗੀ। ਇੱਕ ਮੇਰੇ ਕੰਨ ਬੋਲੇ ਹੋਏ ਪਏ, ਮੈਨੂੰ ਕੁਛ ਸੁਣ ਨਹੀਂ ਰਿਹਾ ਚੱਜ ਨਾਲ। ਮੈਨੂੰ ਐ ਹੁੰਦਾ ਹੈ ਪਤਾ ਨਹੀਂ ਮੈਂ ਹੌਲਾ ਬੋਲ ਰਹੀ ਹਾਂ, ਪਤਾ ਨਹੀਂ ਮੈਂ ਤੇਜ਼ ਬੋਲ ਰਹੀ ਹਾਂ, ਪਤਾ ਕੁਛ ਨਹੀਂ ਲੱਗਦਾ। ਕਈ ਵਾਰ ਤਾਂ ਸਰਦਾਰ ਜੀ ਕਹਿੰਦੇ ਤੂੰ ਇੰਨੀ ਚੀਕ ਕੇ ਕਿਉਂ ਬੋਲ ਰਹੀ ਹੈ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਬੋਲ ਕਿਵੇਂ ਰਹੀ ਹਾਂ। ਮੇਰੇ ਕੰਨ ਬੋਲੇ ਹੋਏ ਨੇ ਜ਼ੁਕਾਮ ਕਰਕੇ, ਖੰਘ ਜ਼ੁਕਾਮ ਹੋਇਆ ਵਾ ਇਹਨੂੰ, ਸਿਰ ਵੀ ਬੱਜਰ ਜਿਹਾ ਹੋਇਆ ਪਿਆ। ਚਲੋ ਜੀ, ਇਹਨਾਂ ਦਾ ਹੋ ਗਿਆ। ਓਹੋ, ਖੁਰਚਣਾ ਮੈਂ ਇੱਧਰ ਲਾ ਲਿਆ।